ਰਾਹ ਤਾਂ ਮਿਣਦੇ ਆ ਵੀ ਰਾਹ ਚੌੜਾ ਦੇਖੋ ਕਿੰਨਾ, ਦਿਖਾਇਓ ਜੀ ਉਧਰ ਨੂੰ ਵੀ ਪਹਿਲਾਂ। ਦੇਖੋ ਕਿੰਨਾ ਚੌੜਾ ਰਾਹ, ਨਾ ਜੀ ਨਾ ਵੱਧ ਹੋਊਗਾ ਜੀ ਤੀਹ, ਕਿਉਂ ਇਹ ਰਾਹ ਚਾਲੀ ਪੱਕਾ ਚਾਲੀ ਫੁੱਟ ਰਾਹ ਜੀ ਇਹ, ਸੱਕ ਕੱਢ ਲਿਓ ਚਾਹੇ ਫੀਤਾ ਪਾ ਕੇ।
ਤੀਹ ਫੁੱਟ
ਆ ਮੈਂ ਇੱਕ ਦੋ ਤਿੰਨ
ਵਾਲੀਆ ਕੀ ਮਿਲਦਾ ਫਿਰਦਾ, ਕੀ ਗੱਲ ਰਾਹ ਮਿਲਦਾ?
ਚਾਰ, ਬਾਈ ਮੈਂ ਰਾਹ ਮਿਣਦਾ ਵਾਂ ਤੁਹਾਡੇ ਅਹਿਮਦਗੜ੍ਹ ਮੰਡੀ ਦਾ।
ਹਾਂ ਫਿਰ ਫੇਰ
ਰਾਹ ਤਾਂ ਮਿਣਦੇ ਆ ਵੀ ਰਾਹ ਚੌੜਾ ਦੇਖੋ ਕਿੰਨਾ, ਦਿਖਾਇਓ ਜੀ ਉਧਰ ਨੂੰ ਵੀ ਪਹਿਲਾਂ।
ਤੀਹ ਫੁੱਟ
ਦੇਖੋ ਕਿੰਨਾ ਚੌੜਾ ਰਾਹ, ਨਾ ਜੀ ਨਾ ਵੱਧ ਹੋਊਗਾ ਜੀ ਤੀਹ, ਕਿਉਂ ਇਹ ਰਾਹ ਚਾਲੀ ਪੱਕਾ ਚਾਲੀ ਫੁੱਟ ਰਾਹ ਜੀ ਇਹ, ਸੱਕ ਕੱਢ ਲਿਓ ਚਾਹੇ ਫੀਤਾ ਪਾ ਕੇ। ਆ ਮੈਂ ਕਰਮਾ ਪਾ ਰਿਹਾ ਸੀਗਾ, ਚਲੋ ਤੁਸੀਂ ਹਾਕ ਮਾਰ ਲਈ। ਹੁਣ ਤੁਸੀਂ ਕਹਿਣਾ ਵੀ ਕਿਉਂ ਮਿਣਦਾ ਸੀ, ਤੁਹਾਡਾ ਇਹ ਵੀ ਸਵਾਲ ਹੋਊਗਾ ਨਾ ਵੀ ਹਾਂ ਕਿਉਂ ਮਿਣਦਾ।
ਹਾਂ ਹਾਂ ਉਹੀ ਮੈਂ ਉਹੀ ਤਾਂ ਹੈ, ਮੈਂ ਕੀ ਗੱਲ ਮਿਲਦਾ ਫਿਰ।
ਹਾਂ, ਇੱਕ ਹੋ ਕਰਮਾਂ ਵਾਲਾ ਰੁੱਖ ਆ ਇੱਕ, ਦਿਖਾਈ ਵੀਰੇ ਇੱਕ, ਉਹ ਵੀ ਚਲੋ ਪਤਾ ਨਹੀਂ ਕਿਵੇਂ ਕਿਸੇ ਨੇ ਲਾਤਾ ਜਾਂ ਬਚ ਗਿਆ।
ਹਾਂ
ਇੱਧਰ ਵੀ ਦਿਖਾ ਦੇ, ਇੱਧਰ ਕੋਈ ਹੈ ਹੀ ਨਹੀਂਗਾ, ਉਹ ਤਾਂ ਚਲੋ ਉਹੀ ਮਾੜਾ ਮੋਟਾ ਜਿਹਾ ਕਿਸੇ। ਬਈ ਚੰਡੀਗੜ੍ਹ ਦੇ ਵਿੱਚ ਇਦੋਂ ਘੱਟ ਰਾਹ ਹੁੰਦੇ ਨੇ, ਤੰਗ ਰਾਹ ਨੇ, ਪਰ ਉੱਥੇ ਰੁੱਖ ਮਿਲਣਗੇ ਤੁਹਾਨੂੰ।
ਹਾਂ ਠੀਕ ਆ, ਕਈ ਵਾਰੀ ਤੰਗ ਹੁੰਦੇ ਨੇ। ਹੂੰ ਵੱਧ ਵੱਧ
ਫੇਰ ਕਹਿ ਦਿੰਦੇ ਜੀ ਚੰਡੀਗੜ੍ਹ ਸ਼ਹਿਰ ਸੋਹਣਾ ਬਹੁਤ ਆ, ਕਹਿੰਦੇ ਆ ਨਾ ਆਪਾਂ, ਪਟਿਆਲਾ ਸ਼ਹਿਰ ਸੋਹਣਾ ਬਹੁਤ ਆ ਕਹਿੰਦੇ ਆ ਨਾ।
ਬਿਲਕੁਲ।
ਤੇ
ਵੈਸੇ ਵੀ ਟੈਂਪਰੇਚਰ ਪੱਖੋਂ ਵੀ ਕਹਿੰਦੇ ਆਪਾਂ ਵੀ ਨਾਰਮਲ ਹੁੰਦਾ, ਇਹ ਵੀ ਅਲੱਗ ਹੈ, ਨਾਰਮਲ ਆ ਉਹਦਾ ਆਪਣੇ ਇੱਥੇ ਨਾਲੋਂ।
ਟੈਂਪਰੇਚਰ, ਹਾਂ ਟੈਂਪਰੇਚਰ ਵੀ ਫਰਕ ਹੁੰਦਾ ਜੀ, ਨਾਰਮਲ ਆ, ਤੇ ਦੋ ਤਿੰਨ ਡਿਗਰੀ ਘੱਟ ਹੁੰਦਾ ਆਪਣੇ ਨਾਲੋਂ।
ਹਾਂ ਠੀਕ ਆ, ਠੀਕ ਹਾਂ ਜੀ ਹਾਂ ਬਿਲਕੁਲ, ਉੱਥੇ
ਪਟਿਆਲਾ ਸ਼ਹਿਰ ਸੋਹਣਾ ਜੀ। ਕਾਰਨ ਕੀ ਆ ਬਾਈ ਜੀ, ਇੱਟਾਂ ਤਾਂ ਇਹ ਇੱਥੇ ਵੀ ਉਹੀ ਨੇ ਆਪਣੇ ਸ਼ਹਿਰਾਂ 'ਚ, ਉੱਥੇ ਵੀ ਇੱਟਾਂ ਤਾਂ ਉਹੀ ਨੇ ਹਨਾ।
ਉੱਥੇ ਵੀ ਇਹ ਤਾਂ ਹੈ,
ਮੈਂ ਅਕਸਰ ਜ਼ਿਕਰ ਕਰ ਦਿੰਦਾ ਆਪਣੀ ਮੈਂ ਵੀਡੀਓ 'ਚ ਵੀ, ਇੱਟਾਂ ਤਾਂ ਉਹੀ ਨੇ ਹਰੇਕ ਥਾਵੇਂ।
ਉਹੀ ਨੇ ਉਹੀ ਨੇ,
ਗੱਲ ਕੀ ਆ, ਲੋਕਾਂ ਦੀ ਸੋਚ ਦਾ ਫਰਕ ਆ, ਉੱਥੇ ਦੀਆਂ ਜਿਹੜੀਆਂ ਸੰਸਥਾਵਾਂ ਨੇ, ਉੱਥੇ ਦਾ ਜਿਹੜਾ ਸਿਸਟਮ ਆ ਉਹਦੇ 'ਚ ਫਰਕ ਆ ਵੀ ਜਿਹਦੇ ਕਰਕੇ ਉਹਨਾਂ ਨੇ ਰੁੱਖ ਜ਼ਿਆਦਾ ਲਾਏ ਹੋਏ ਨੇ, ਤੇ ਰੁੱਖਾਂ ਕਰਕੇ ਹੀ ਉਹ ਸ਼ਹਿਰ ਸੋਹਣੇ ਲੱਗਦੇ ਆ।
ਸਹੀ ਗੱਲ ਹੈ।
ਬਾਕੀ ਲੋਕ ਤਾਂ ਉਹੀ ਨੇ, ਇੱਥੇ ਲੋਕ ਵੀ ਉਹੀ ਨੇ, ਉੱਥੇ ਵੀ ਉਹੀ ਨੇ। ਮਤਲਬ
ਉਹ ਮੈਂ ਵੀ ਕਿਹਾ, ਮੈਂ ਕਿਹਾ ਕੀ ਕਦਮਾਂ ਕਾਹਤੇ ਮਿਲਣ ਲੱਗਿਆ ਹੋਇਆ, ਮੈਂ ਕਿਹਾ ਵੀ ਸ਼ਾਇਦ
ਕਰਮਾ ਮੈਂ ਮਿਣਦਾ ਸੀ ਮੈਂ ਵੀ ਰਾਹ ਕਿੰਨਾ ਚੌੜਾ, ਠੀਕ ਆ ਨਾ, ਤੇ ਸਾਈਡਾਂ ਤੇ ਊਂ ਹੁਣ ਚੀਜ਼ਾਂ ਖੜਾ ਖੜਾ ਆਪਾਂ ਉਹ ਉਧਰ ਹੁਣ ਪਰਲਾ ਜਿਹੜਾ ਕਿਹੜਾ ਰੋਡ ਆ ਉਹ ਬੱਸ ਸਟੈਂਡ ਵਾਲਾ, ਹਾਂ ਉਹ ਰੋਡ ਕਿੰਨਾ ਚੌੜਾ, ਉਹਦੇ ਤੇ ਹਲੇ ਚਲੋ ਆਪਾਂ ਉਹ ਗੱਲ 'ਚ ਜਾਂਦੇ ਨਹੀਂਗੇ ਵੀ ਲੋਕਾਂ ਨੇ ਰੇਹੜੀਆਂ ਰੂੜੀਆਂ ਖੜਾ ਕੇ ਕਬਜ਼ੇ ਕਰੇ ਹੋਏ ਨੇ, ਪਰ ਰੁੱਖ ਨਹੀਂ ਲਾਏ ਹੋਏ।
ਨਹੀਂ ਰਾਹ ਤਾਂ ਚੌੜਾ ਕੁਛ ਉਹ ਬੱਸ ਸਟੈਂਡ, ਪੁਰਾਣਾ ਬੱਸ ਸਟੈਂਡ ਰੋਡ ਕਹਿੰਦੇ ਆਪਾਂ। ਹਾਂ ਇੱਥੇ ਵੀ ਹੋਲਸੇਲ ਜੇ ਕਰਕੇ ਜ਼ਿਆਦਾ ਇੱਥੇ ਤਾਂ ਇਹਨਾਂ ਨੂੰ ਵੀ ਬੁਰਾ ਮੰਨਦੇ ਨੇ, ਇਹਦੇ ਇਹਦੇ ਵੀ ਤਕਲੀਫ ਮੰਨਦੇ ਨੇ।
ਨਹੀਂ ਸੋਚ ਸਾਡੀ ਸੋਚ ਗਲਤ ਹੋ ਗਈ ਜੀ ਨਾ।
ਹਾਂ ਮੰਨ ਹਾਂ ਹਾਂ
ਮਤਲਬ ਦੇਖੋ ਆਪਾਂ ਨਿੱਜਾ ਨਿੱਜ ਸਵਾਰਥ ਮਗਰ ਇੰਨਾ ਵੀ ਜਾਈਏ ਵੀ ਸਾਡੀਆਂ ਜੀ ਇਹਦਾ ਸਭ ਕੁਝ ਚੱਲੀ ਜਾਣਾ ਗੱਡੀਆਂ।
ਹਾਂ ਹਾਂ ਇਹ ਕਹਿੰਦੇ ਸਾਡੀ ਦੁਕਾਨ ਮੂਹਰੇ ਕੋਈ ਏਦਾਂ ਡਿੱਕਾ ਨਾ ਹੋਵੇ, ਕਿਉਂਕਿ ਜ਼ਿਆਦਾ ਮੋਸਟਲੀ ਹੋਲਸੇਲ ਵਾਲਾ ਹੀ ਕੰਮ ਹੈਗਾ।
ਬਾਈ ਜੀ ਜਿਹਨੇ ਜਿੱਥੇ ਜਾਣਾ, ਮੈਂ ਆਪਦੇ ਪਿੰਡੋਂ ਪੰਦਰਾਂ ਕਿਲੋਮੀਟਰ ਤੋਂ ਸੌਦੇ ਲੈਣ ਆਉਣਾ ਇੱਥੇ ਆਪਣੇ ਇਹਨਾਂ ਦੇ, ਹਲੇ ਤੱਕ ਮੈਨੂੰ ਇਹਨਾਂ ਦਾ ਸਿਆੜੀਆਂ ਦੀ ਦੁਕਾਨ ਦਾ ਨਾਂ ਨਹੀਂ ਸੀ ਪਤਾ, ਨਾ ਉਹਨਾਂ ਦਾ ਮੈਂ ਕਦੇ ਬੋਰਡ ਦੇਖਿਆ ਸੀ, ਨਹੀਂ ਨਾਂ ਵੀ ਨਹੀਂ ਸੀ ਪਤਾ।
ਹਾਂ ਸਿਆੜੀਆਂ ਸ਼ਾਮ ਲਾਲ ਰਕੇਸ਼ ਕੁਮਾਰ। ਹਾਂ
ਜਿਹਨੇ ਜਿੱਥੇ ਜਾਣਾ ਉੱਥੇ ਹੀ ਜਾਣਾ। ਇਹ ਬੋੜਾਂ ਬਾੜਾਂ ਦੇ ਭੁਲੇਖੇ ਹੁੰਦੇ ਨੇ ਵੀ ਨਾਂ ਨੂੰ ਲਿਖੇ ਤੇ ਤਾਂ ਕੁਆਲਿਟੀ ਬੰਦੇ ਦੀ, ਬੰਦੇ ਦਾ ਪਿਆਰ, ਹੁਣ ਤੁਹਾਡੇ ਨਾਲ ਪਿਆਰ ਮੁਹੱਬਤ ਆ, ਤੁਹਾਡੇ ਕੋਲ ਖੜੀ ਦਾ ਵਾ ਹਨਾ, ਬੰਦੇ ਦਾ ਰੂਹਾਂ ਨਾਲ ਹੁੰਦਾ।
ਹਾਂ ਕੁਆਲਿਟੀ ਦੇਖੋ ਆਪਾਂ। ਹਾਂ ਠੀਕ
ਇਹ ਜੇ ਹੁਣ ਤੁਹਾਡੇ ਮੈਂ ਤੁਹਾਡਾ ਵੀ ਨਹੀਂ ਕਦੇ ਨਾਂ ਪੜਿਆ ਕੀ ਆ, ਵੈਸੇ ਹੀ ਗੱਲ ਕਰਦੇ ਆ।
ਸਹੀ ਤਾਂ ਨਹੀਂ ਠੀਕ ਹੈ। ਹਾਂਜੀ ਹਾਂ
ਜੇ ਹੁਣ ਆਪਣਾ ਦਰਖਤ ਲੱਗੇ ਹੋਣਗੇ, ਹੁਣ ਜਿਹੜੇ ਆਪਣੇ ਇੱਥੇ ਸੁਸਾਇਟੀਆਂ ਨੇ ਜਾਂ ਸਿਸਟਮ ਆ ਤੁਹਾਡੇ ਆਪਣੇ ਸ਼ਹਿਰ ਦਾ, ਉਹਨਾਂ ਦੇ ਵੱਲੋਂ ਇੱਥੇ ਦਰਖਤ ਲਾਏ ਹੋਣ ਜਾਂ ਸੰਭਾਲੇ ਹੋਣ, ਮਤਲਬ ਹਨਾ ਕਿੰਨੀ
ਹਾਂਜੀ ਨਹੀਂ ਇਹ ਲਾਏ ਤਾਂ ਹੈ ਸੁਸਾਇਟੀ ਨੇ ਨੇ ਕਿਸੇ ਨੇ। ਹਾਂ ਇਹ ਮਤਲਬ ਵੀ ਕੀ ਨੇ ਸਾਹਮਣੇ ਇੱਥੇ ਤੋੜ ਤਾੜ ਦਿੱਤੇ, ਇੱਥੇ ਲਾਏ ਸੀ ਇੱਥੇ ਤੋੜ ਤਾੜ।
ਹਾਂ ਲੋਕ ਹੋਣ ਨਹੀਂ ਦਿੰਦੇ। ਮੈਂ ਦੇਖਿਆ ਲੋਕਾਂ ਦੀ ਜਿਹੜੀ ਸੋਚ ਆ, ਮਤਲਬ ਸਾਡੀ
ਹਾਂ ਉਹ ਤੇ ਟਾਇਰ ਚਾੜ ਦਿੰਦੇ ਨੇ ਜਾਣ ਕੇ, ਜੇ ਸਾਹਮਣੇ ਨਹੀਂ ਕਰਦੇ ਤਾਂ ਵੇਲੇ ਕੁ ਵੇਲੇ ਉਹਦੇ ਤੇ ਉਹਨੂੰ ਉਹਦਾ ਨੁਕਸਾਨ ਕਰਨਾ ਹੀ ਕਰਨਾ, ਨਾ ਕਿਸੇ ਨੂੰ ਪਤਾ ਲੱਗਿਆ ਲੱਗਾ ਛੱਡੋ ਯਾਰ ਅਸੀਂ ਕਾਹਨੂੰ ਉਹਨੇ ਝਗੜੇ ਚ ਪਏ।
ਕਰਦੇ ਕਰ ਚਲੋ ਆਪਾਂ ਵੈਸੇ ਤਾਂ ਰਾਹ ਮਿਣ ਰਹੇ ਸੀ, ਬਾਈ ਜੀ ਉਹਨਾਂ ਨੇ ਪੁੱਛਿਆ ਵੀ ਕਿਉਂ ਮਿਣ ਰਹੇ ਹੋ, ਤੇ ਆਪਾਂ ਸਾਰਿਆਂ ਨੂੰ ਹੀ ਤੁਹਾਨੂੰ ਦੱਸਤਾ ਹੁਣ ਵੀ ਆਪਾਂ ਕਿਉਂ ਮਿਣਦੇ ਸੀਗੇ।
ਸੋਚ ਇਹਨਾਂ ਦੀ ਲੋਕਾਂ ਦੀ।
ਇੰਨੇ ਇੰਨੇ ਚੌੜੇ ਰਾਹਾਂ 'ਚ ਤਾਂ ਯਾਰ ਰੁੱਖ ਲਾਉਣੇ ਚਾਹੀਦੇ ਆ, ਕਿਉਂ ਨਹੀਂ ਲਾਉਂਦੇ ਅਸੀਂ ਰੁੱਖ?
ਇੱਥੇ ਆਹ ਜਗ੍ਹਾ ਤੇ ਲੱਗਿਆ ਸੀਗਾ ਜਿੱਥੇ ਆ ਕੂੜਾ ਦਾ ਢੇਰ ਲੱਗਾ ਇੱਥੇ, ਥੱਲੇ ਕੱਚੀ ਜਗ੍ਹਾ ਦੇਖ ਲੈ ਤੂੰ, ਤੇ ਤੋੜਿਆ।
ਉਹ ਵੀ ਉਹ ਵੀ ਤੋੜਤਾ ਸੀ। ਜੇ ਭਰਾ ਕੋਈ ਸਾਡੇ ਅਹਿਮਦਗੜ੍ਹ ਦੇ ਨੇ, ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਕੋਲੇ ਕੋਈ ਇਹ ਮੇਰੀ ਵੀਡੀਓ ਗਈ ਤਾਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੂਹਰੇ ਹੁਣ ਮੌਸਮ ਆਉਣਾ ਆਪਣੇ ਆ ਮਈ ਆ ਹੁਣ, ਗਾਹਾਂ ਜੂਨ ਜੁਲਾਈ ਚ ਸਾਉਣ ਆਉਣਾ, ਵੀ ਲਾਓ ਯਾਰ ਰੁੱਖ ਵੱਧ ਤੋਂ ਵੱਧ, ਮਤਲਬ ਭਰਾ ਬਣ ਕੇ ਜ਼ਰੂਰੀ ਆ ਇਹ ਮਤਲਬ, ਠੀਕ ਹੈ ਨਾ।
ਸੌ ਹਾਂ,
ਇਹਦਾ ਰਾਹ ਹੀ ਬਹੁਤ ਚੌੜੇ ਨੇ ਤੁਹਾਡੇ ਸ਼ਹਿਰ ਦੇ, ਨਹੀਂ ਅਹਿਮਦ ਰਾਏਕੋਟ ਆ, ਰਾਏਕੋਟ ਰਾਹ ਤੰਗ ਨੇ, ਰਾਹ ਤੰਗ ਨੇ।
ਉਹ ਦੇਖ ਲੈ ਕਿੰਨੇ ਤੰਗ ਨੇ,
ਇੱਥੇ ਤਾਂ ਅਹਿਮਦਗੜ੍ਹ ਹੁਣ ਕਿੰਨੇ ਰਾਹ ਖੁੱਲੇ ਨੇ ਯਾਰ ਮਤਲਬ ਹਨਾ।
ਖੁੱਲੇ ਨੇ।
ਸੋ ਹੱਥ ਬੰਨ੍ਹ ਕੇ ਬੇਨਤੀ ਆ।